ਜੀ, ਮੈਂ ਨਿਸ਼ਾਨ ਸਿੰਘ ਮੇੜੇ।
ਹਾਂਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਤੋਂ। ਵੇਖੋ ਜੀ, ਇਹ ਜਿੰਨੇ ਵੀ ਆਪਣੇ ਕਿਸਾਨ ਵੀਰ ਸਾਰੇ ਆ ਜਿਹੜੇ ਅਲੱਗ-ਅਲੱਗ ਪਿੰਡਾਂ ਵਾਲੇ ਜਿਹੜੇ ਆ, ਘੱਟੋ ਘੱਟ ਇਹ ਜਿੰਨਾ ਸਾਡਾ ਜਿੰਨਾ ਬੇਟ ਦਾ ਇਲਾਕਾ ਤੇ ਉੱਪਰਲਾ ਇਲਾਕਾ ਜਿਹੜਾ ਸੀਗਾ, ਇਹ ਸਾਰਾ ਹੀ ਪੀੜਤ ਸੀਗਾ ਵੀ ਜਦੋਂ ਵੀ ਕੋਈ ਵੀ ਸੀਜ਼ਨ ਆਉਂਦਾ ਸੀਗਾ, ਭਾਵੇਂ ਉਹ ਝੋਨੇ ਦਾ ਹੋਵੇ ਤੇ ਭਾਵੇਂ ਕਣਕ ਦਾ ਹੋਵੇ, ਤੇ ਜਿਹੜੇ ਪਹਿਲਾਂ ਮੋਟਰਾਂ ਚੋਰੀ ਹੁੰਦੀਆਂ ਝੋਨੇ ਦੇ ਟਾਈਮ ਦੇ ਉੱਤੇ, ਤੇ ਫਿਰ ਆਹ ਹੁਣ ਜਿਹੜਾ ਸੀਜ਼ਨ ਸ਼ੁਰੂ ਹੋਣਾ ਤੇ ਇਹਦੇ ਵਿੱਚ ਤੇਲ ਜਿਹੜਾ ਵਾ ਉਹ ਜਿਹੜਾ ਵਾ ਕੱਢ ਲੈਂਦੇ ਆ। ਤੇ ਜਿਹੜੇ ਟਰਾਂਸਫਾਰਮ ਜਿਹੜੇ ਤੇਲ ਜਿਹੜੇ ਕੱਢ ਲੈਂਦੇ, ਜਦੋਂ ਟਰਾਂਸਫਾਰਮ ਤੋਂ ਤੇਲ ਨਿਕਲ ਜਾਂਦਾ ਵਾ, ਉਹ ਤੋਂ ਬਾਅਦ ਤੇਲ ਨਹੀਂਗਾ ਪੈਂਦਾ, ਟਰਾਂਸਫਾਰਮਰ ਜਿਹੜਾ ਵਾ ਬਦਲਣਾ ਪੈਂਦਾ।
ਜੀ।
ਲੋਕਾਂ ਨੇ ਪਨੀਰੀਆਂ ਬੀਜੀਆਂ, ਲੋਕਾਂ ਨੇ ਪਨੀਰੀਆਂ ਬੀਜੀਆਂ, ਪੱਠੇ ਬੀਜੇ, ਸਾਰੇ ਸੁੱਕਣ ਡਏ ਆ। ਤੇ ਪਰ ਬੜੀ ਵੱਡੀ ਮੁਸ਼ੱਕਤ ਦੇ ਨਾਲ ਲੋਕਾਂ ਨੇ ਆਪਣੇ ਤੌਰ ਤੇ, ਕਿਸਾਨਾਂ ਨੇ ਜਿਹੜੇ ਸੀਗੇ ਪਹਿਰੇ ਲਾ ਕੇ, ਰਾਤ ਪਹਿਰੇ ਲਾ ਕੇ ਤੇ ਮੱਛਰ ਲੜਾ ਕੇ ਤੇ ਰਾਤ ਜਿਹੜੇ ਆ ਬੰਦੇ ਜਿਹੜੇ ਘੱਟੋ ਘੱਟ 10-15 ਬੰਦੇ ਸੀ, ਜਿਹਦੇ ਵਿੱਚ ਮੋਟਰਸਾਈਕਲਾਂ ਤੇ ਆਏ ਸੀਗੇ, ਜਿਨ੍ਹਾਂ ਨੇ ਸਾਰਾ ਕੁਝ ਰੈਕੀ ਕੀਤੀ ਸੀਗੀ, ਉਹ ਤੇ ਭੱਜ ਗਏ। ਪਰ ਜਿਹੜੀ ਗੱਡੀ ਦੇ ਵਿੱਚ ਤੇਲ ਜਿਹੜਾ ਸੀਗਾ ਖੜਨਾ, ਲੋਡ ਕਰਨਾ ਸੀ ਜਿਹੜਾ ਸੀਗਾ, ਉਹਦੇ ਵਿੱਚ ਕੈਨ ਤੇ ਵਗੈਰਾ ਵਗੈਰਾ ਜੋ ਸਮਾਨ ਸੀਗਾ ਉਸ ਵਕਤ ਦਾ, ਉਹ ਸਾਰਾ ਜਿਹੜਾ ਬਰਾਮਦ ਕੀਤਾ। ਤੇ ਰਾਤ ਨੂੰ ਜਿਹੜਾ ਵਾ ਇਹ ਤਕਰੀਬਨ 12, 12:30 ਵਜੇ ਦੇ ਕਰੀਬ ਜਿਹੜੇ ਉਹ ਬੰਦੇ ਜਿਹੜੇ ਫੜੇ ਗਏ। ਪੁਲਿਸ ਨੂੰ ਸੂਚਿਤ ਕੀਤਾ ਗਿਆ ਕਾਹਨੂੰਵਾਨ ਦੀ ਨੂੰ, ਤੇ ਕਾਹਨੂੰਵਾਨ ਦੀ ਪੁਲਿਸ ਨੇ ਬੰਦੇ ਜਿਹੜੇ ਰਾਤ ਇੱਥੇ ਲੈ ਆਂਦੇ ਸੀ ਥਾਣੇ। ਹੁਣ ਇਹ ਜਿੰਨੇ ਵੀ ਸਾਡੇ ਪੰਚ ਤੇ ਸਰਪੰਚ ਵਗੈਰਾ ਤੇ ਜਿਹੜੇ ਕਿਸਾਨ ਵਾ ਜਿਹੜੇ, ਉਹ ਸਾਰੇ ਇੱਥੇ ਅੱਜ ਪਹੁੰਚੇ ਆ। ਕੋਟਲੀ ਤੋਂ ਵੀ, ਕੋਟਲੀ ਹਰਚੰਦਾ ਤੋਂ ਵੀ, ਚੱਕ ਤੋਂ ਵੀ, ਸੱਲੋਪੁਰ ਤੋਂ ਵੀ ਤੇ ਲਾਧੂਪੁਰ ਤੋਂ ਵੀ ਤੇ ਘੂਕਲਾ ਜਿਹੜਾ ਇਹ ਪਿੰਡ ਦੇ ਲੋਕ ਜਿਹੜੇ ਆ, ਇਹ ਸਾਰੇ ਜਿਹੜੇ ਇੱਥੇ ਪਹੁੰਚੇ ਆ। ਬਾਕੀ ਬੇਟ ਦੇ ਬੰਦੇ ਜਿਹੜੇ ਆ, ਉਹ ਵੀ ਆ ਰਹੇ ਆ, ਉਹ ਲੇਟ ਪਤਾ ਨਹੀਂ ਕਿਸ ਤਰ੍ਹਾਂ ਹੋ ਗਏ ਆ, ਉਹਨਾਂ ਨੇ ਵੀ ਇੱਥੇ ਪਹੁੰਚਣਾ ਸੀਗਾ। ਸਾਰੇ ਹੀ ਆਪਾਂ ਪੀੜਤ ਵਾਂ, ਸਾਰੇ ਆਪਾਂ ਇਨਸਾਫ ਦੀ ਮੰਗ ਕਰਦੇ ਆ, ਜਿਹਦੇ ਵਿੱਚ SHO Kulwinder Singh ਨੇ ਬੜਾ ਵਧੀਆ ਡੀਲ ਕਰਕੇ ਉਹਨਾਂ ਨੇ ਕਿਹਾ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਵਾ ਨਿਤਾਰ ਦੇਵਾਂਗੇ। 4 ਵਜੇ ਦਾ ਜਿਹੜਾ ਵਾ ਉਹਨਾਂ ਨੇ ਸਮਾਂ ਦਿੱਤਾ ਵਾ। 4 ਵਜੇ ਤੋਂ ਪਹਿਲਾਂ ਜਿਹੜੀ ਇਨਵੈਸਟੀਗੇਸ਼ਨ ਕੀ ਕਰਦੇ ਆ, ਕਿਸ ਤਰ੍ਹਾਂ ਹੁੰਦਾ ਵਾ, ਕੀ ਹੁੰਦਾ ਵਾ, ਸਾਰਾ ਕੁਝ ਜਿਹੜਾ ਵਾ 4 ਵਜੇ ਤੋਂ ਬਾਅਦ ਜਿਹੜਾ ਵਾ ਪਤਾ ਲੱਗ ਜਾਏਗਾ। 4 ਵਜੇ ਦੇ ਨਾਲ ਫੇਰ ਆਪਾਂ ਇਸੇ ਤਰ੍ਹਾਂ ਹੀ ਇੱਥੇ ਆਵਾਂਗੇ। ਦੇਖੋ ਜੀ, ਜਿਹੜੀ ਅਗਲੀ ਕਾਰਵਾਈ ਆ, ਹਾਂਜੀ, ਉਹ ਆਪਾਂ ਜਿਹੜੀ ਆ ਉਲੀਕਾਂਗੇ ਸਾਰੇ, ਹਾਂਜੀ। ਉਲੀਕ ਕੇ ਜਿਹੜੇ ਆ ਫੇਰ ਜਿਹੜੀ ਅੱਗੇ ਜਿਹੜੀ ਚੱਲੂਗੀ ਕਾਰਵਾਈ।